ਦਫ਼ਤਰ ਖੁੱਲ੍ਹ ਗਿਆ, ਜਿਹਦੇ ਤੇ ਸਾਰੇ ਉਨੱਤੀ ਬੰਦੇ ਉਹਨਾਂ ਨੇ ਚੌਵੀ ਘੰਟੇ ਲੱਗੇ ਰਹਿਣਾ, ਹਰ ਇੱਕ ਨੂੰ ਪੁੱਛਣਾ। ਇੱਥੋਂ ਵੀ ਕਾਲਾਂ ਆਉਣਗੀਆਂ ਤੁਹਾਨੂੰ, ਚੰਡੀਗੜ੍ਹ ਤੋਂ ਵੀ ਕਾਲ ਆਉਣੀ ਹੈ ਤੁਹਾਨੂੰ, ਬੀਜੇਪੀ ਦਫ਼ਤਰ ਸੈਂਟਰ ਜਿਹੜਾ ਪੀਵੀ ਦੀਨ ਦਿਆਲ ਉਪਾਧਿਆ ਮਾਰਗ ਤੇ, ਉੱਥੋਂ ਵੀ ਕਾਲਾਂ ਆਉਣੀਆਂ ਨੇ ਔਰ ਕੁਝ ਕਾਲਾਂ ਰੈਂਡਮ ਉਹ ਪੀਐਮਓ ਤੋਂ, ਪ੍ਰਧਾਨ ਮੰਤਰੀ ਦੇ ਆਫਿਸ ਤੋਂ ਵੀ ਆਉਣੀਆਂ। ਨਹੀਂ ਹੋਈ, ਫਿਰ ਇਹ ਕੰਪਲੇਂਟ ਉੱਪਰ ਆਉਣੀ ਹੈ। ਸੋ ਇਸ ਕਰਕੇ ਇਹ ਗੱਲਾਂ ਨਾ ਹੋਣ।
ਦਿਲਬਾਗ ਜੀ ਨਹੀਂ ਹੈਗੇ।
ਡੈਡੀ ਪੰਜ ਵਜੇ ਆਉਂਦੇ ਆ।
ਨਹੀਂ, ਕਿੰਨੇ ਨੇ? ਨੌ ਨੇ ਨਾ? ਪਤਾ ਲੱਗ ਜਾਏਗਾ। ਖੜੇ ਹੋ ਜਾਣਾ। ਖੜੇ ਹੋ ਜਾਓ। ਚਾਰ ਚਾਰ ਠੀਕ ਹੈ। ਤੁਹਾਡੇ ਕੋਲ ਕਿਹੜੇ ਤੁਹਾਡੇ ਕੋਲ ਕਿਹੜੇ ਬੂਥ? ਇੱਕ ਇੱਕ ਕਿਹੜੇ ਕਿਹੜੇ?
ਸਾਰੇ ਮੇਰੇ ਕਾਰਜਕਰਤਾ ਜਿਹੜੇ ਅਸੀਂ ਆਪਾਂ ਸਾਰੇ।
ਚਲੋ ਜਿਹੜਾ ਇੱਕੀ ਮੈਂਬਰ
ਆਓ।
ਉਹ ਬੰਬ ਕਰਦੇ ਆ।
ਡਾਕਟਰ ਸਾਹਿਬ, ਤੁਸੀਂ ਅੱਗੇ ਆਓ, ਅੱਗੇ ਆ ਥੋੜਾ ਜਿਹਾ।
ਚਾਵਲਾ ਸਾਹਿਬ ਥੋੜਾ।
ਆ ਜਾਓ ਅੱਗੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸੈਕਟਰੀ ਮਾਮਾ ਜਿੰਦਾਬਾਦ, ਜਿੰਦਾਬਾਦ। ਚੀਨਾ ਸਾਹਿਬ ਜਿੰਦਾਬਾਦ।
ਕਿ ਸਾਨੂੰ ਕਿਸ ਤਰ੍ਹਾਂ ਆਪਣੀ ਟੀਮ ਨੂੰ ਤਗੜਾ ਕਰਨਾ ਹੈ, ਆਪਣੇ ਜਿਹੜੇ ਨਾਲ ਸਾਥੀ ਹੈ, ਜਿਨ੍ਹਾਂ ਦਾ ਤੁਹਾਨੂੰ ਪੂਰਾ ਵਿਸ਼ਵਾਸ ਹੈ ਕਿ ਵੀ ਅਸੀਂ ਇਹਨਾਂ ਸਾਰਿਆਂ ਦੇ ਅੱਗੇ ਇੱਕ ਰਿਕੁਐਸਟ ਹੈ ਕਿ ਥੋੜਾ ਹੁਣ ਬਹੁਤਾ ਟਾਈਮ ਨਹੀਂ ਰਿਹਾ। ਇਹ ਇਲੈਕਸ਼ਨ ਫਰਵਰੀ, ਮਾਰਚ ਕਿਸੇ ਵੇਲੇ ਵੀ ਹੋ ਸਕਦਾ। ਕਾਰਪੋਰੇਸ਼ਨ ਦਾ ਤਾਂ ਇਹੀ ਸਾਨੂੰ ਨਹੀਂ ਪਤਾ, ਪਰ ਇਹ ਜੋ ਅਸੀਂ ਰਿਜ਼ਲਟ ਕਰਾਂਗੇ, ਜੋ ਅਸੀਂ ਮਿਹਨਤ ਕਰਾਂਗੇ, ਉਹ ਸਾਨੂੰ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਮਿਲਣ ਵਾਲੀ ਉਹ ਹੈਲਪ ਹੋਏਗੀ। ਸੋ ਮੈਂ ਸਾਡੇ ਵਿੱਚ ਲੋਕ ਸਭਾ ਪ੍ਰਵਾਸ ਦੇ ਪ੍ਰਵਾਸ ਕਮੇਟੀ ਦੇ ਜਿਹੜੇ ਪ੍ਰਧਾਨ ਨੇ।
ਰਵਿੰਦਰ ਸਿੰਘ ਜੀ ਸੰਧੂ ਸਾਹਿਬ, ਇਸ ਮੰਡਲ ਦੇ ਪ੍ਰਧਾਨ, ਬਹੁਤ ਹੀ ਪੁਰਾਣੇ ਕਾਰਜਕਰਤਾ ਔਰ ਬਹੁਤ ਹੀ ਅੰਮ੍ਰਿਤਸਰ 'ਚ ਸਭ ਤੋਂ ਲੰਬੇ ਮੰਡਲ ਪ੍ਰਧਾਨ, ਜਿਹੜਾ ਸਭ ਹਰ ਵਾਰੀ ਮੰਡਲ ਪ੍ਰਧਾਨ ਹੀ ਰਹੇ, ਮਨਦੀਪ ਸਿੰਘ ਜੀ।
ਇਲੈਕਸ਼ਨ ਲੜ ਚੁੱਕੇ ਡਾਕਟਰ ਰਾਮ ਚਾਵਲਾ ਜੀ, ਸ਼ਰਮਾ ਜੀ, ਇਸ ਹਲਕੇ ਦੇ ਵਿਸਤਾਰਕ ਯੋਗੇਸ਼ ਜੀ, ਅਸ਼ੋਕ ਮਨਚੰਦਾ ਜੀ, ਸਾਬਕਾ ਪ੍ਰਧਾਨ ਸੈਕਟਰੀ ਰਜਿੰਦਰ ਜੀ। ਕੁਝ ਹਲਕਿਆਂ 'ਚ ਦੋ ਦੋ ਬੱਸਾਂ ਵੀ ਜਾ ਰਹੀਆਂ ਨੇ ਤੋਂ ਮੰਡਲਾਂ ਦੇ ਹਿਸਾਬ ਨਾਲ, ਸੋ ਉਹਨਾਂ ਬੱਸਾਂ ਦਾ ਉਹ ਵੀ ਬਣਨਾ। ਉਸੇ ਬੱਸ ਦੇ ਵਿੱਚ ਤੁਹਾਡਾ ਜਿਹੜੀ ਵਿਸ਼ਵਕਰਮਾ ਯੋਜਨਾ ਹੈ, ਉਹਦੀਆਂ ਸਾਰੀਆਂ ਯੋਜਨਾਵਾਂ ਦੇ ਵਿੱਚ ਉੱਥੇ ਤੁਹਾਡੇ ਕੋਲ ਇੱਕ ਟ੍ਰੇਨਿੰਗ ਕੈਂਪ ਆਏਗਾ, ਜਿਹਦਾ ਪੈਸਾ ਵੀ ਉਹ ਮੁਫਤ ਨਹੀਂ ਕਰਾਉਣਾ, ਛੇ ਸੌ ਰੁਪਇਆ ਰੋਜ਼ ਦਾ ਜਿਹੜਾ ਉਹ ਟ੍ਰੇਨਿੰਗ ਲਏਗਾ, ਸੱਤ ਦਿਨ ਦੀ ਬਿਆਲੀ ਸੌ ਰੁਪਇਆ ਉਹਨੂੰ ਪਲੱਸ ਸਰਟੀਫਿਕੇਟ ਉਹ ਮਿਲੇਗਾ। ਜਿਸ ਕੰਮ ਵਿੱਚ ਉਹ ਲੈਣਾ ਚਾਹੇ, ਕੋਈ ਮੋਟਰ ਮਕੈਨਿਕ ਦਾ, ਕੋਈ ਬਾਰਬਰ ਸ਼ਾਪ ਦਾ, ਕੋਈ ਮੋਚੀ ਸ਼ਾਪ ਦਾ, ਕੋਈ ਬੁਟੀਕ ਦਾ, ਕੋਈ ਸਿਲਾਈ ਦਾ, ਕਿਸੇ ਚੀਜ਼ ਦਾ ਵੀ ਅਗਰ ਜਿਹੜਾ ਔਜ਼ਾਰ ਜਿੱਥੇ ਯੂਜ਼ ਉਹਦਾ ਸਰਟੀਫਿਕੇਟ ਮਿਲੇਗਾ, ਬੈਂਕ ਲੋਨ ਮਿਲੇਗਾ। ਜਿਹੜਾ ਬੰਦਾ ਆਲਰੇਡੀ ਕੰਮ ਕਰ ਰਿਹਾ, ਉਹ ਵੀ ਉਹ ਟ੍ਰੇਨਿੰਗ ਲੈ ਕੇ ਸਰਟੀਫਿਕੇਟ ਲੈ ਸਕਦਾ। ਤੁਸੀਂ ਉਹ ਲੈ ਸਕਦੇ ਹੋ। ਜਿੰਨੀ ਤੁਹਾਡੇ ਕੋਲ ਜਗ੍ਹਾ ਹੈ, ਜਿਹੋ ਜਿਹਾ ਤੁਸੀਂ ਕਾਰੋਬਾਰ ਖੋਲ੍ਹਣਾ, ਬੈਂਕ ਨੇ ਉਹ ਲੋਨ ਪ੍ਰਦਾਨ ਕਰਨਾ। ਕੋਈ ਐਸਾ ਬੈਂਕ ਨਹੀਂ ਹੋਊਗਾ ਜਿਹਦੇ ਕੋਲ ਬੱਚੇ ਕੋਲ ਸਰਟੀਫਿਕੇਟ ਹੋਵੇ ਤੇ ਲੋਨ ਮੰਗਦਾ ਹੋਵੇ ਤੇ ਬੈਂਕ ਲੋਨ ਨਾ ਦੇ। ਬੱਸ ਨੂੰ ਤੁਸੀਂ ਆਪਣੇ ਕਬਜ਼ੇ 'ਚ ਰੱਖਣਾ। ਕਿਸੇ ਆਮ ਆਦਮੀ ਪਾਰਟੀ, ਕਿਸੇ ਕਾਂਗਰਸੀ ਨੂੰ, ਕਿਸੇ ਅਕਾਲੀ ਦਲ ਨੂੰ, ਕਿਸੇ ਹੋਰ ਪਾਰਟੀ ਨੂੰ ਉਸ ਬੱਸ ਦੇ ਉੱਤੇ ਕਬਜ਼ਾ ਨਹੀਂ ਹੋਣ ਦੇਣਾ, ਨਾ ਕਰਨ ਦੇਣਾ। ਭਾਵੇਂ ਬੱਸ ਬੰਦ ਕਰਾ ਦਿਓ, ਰੋਕ ਦਿਓ, ਉੱਥੇ ਅਫਸਰ ਤੁਹਾਡੇ ਪਿੱਛੇ ਪਿੱਛੇ ਘੁੰਮਣਗੇ। ਏਡੀਸੀ ਜਿਹੜੀ ਲੇਡੀ ਆ, ਉਹ ਇਹਦੀ ਇੰਚਾਰਜ ਹੈ ਜ਼ਿਲ੍ਹੇ ਦੀ, ਔਰ ਸਾਰੇ ਸਾਡੇ ਨੋਡਲ ਅਫਸਰ ਜਿਹੜੇ ਨੇ ਉਹ ਸੈਂਟਰ ਗੌਰਮੈਂਟ ਦੇ ਮਹਿਕਮੇ ਦੇ। ਸੋ ਇਸ ਬੱਸ ਦਾ ਭਰਪੂਰ ਫਾਇਦਾ ਆਪਣੇ ਵਾਸਤੇ ਇਹ ਸਾਰਾ ਕੰਮ ਕੀਤਾ ਪ੍ਰਧਾਨ ਮੰਤਰੀ ਨੇ। ਇਹਦਾ ਫਾਇਦਾ ਨਾਲ ਹੀ ਤੁਹਾਨੂੰ ਕਾਰਪੋਰੇਸ਼ਨ ਵਾਲਿਆਂ ਨੂੰ ਵੀ। ਮੇਰੀ ਗੱਲ ਸਾਰੀ ਸਮਝ ਗਏ? ਕਿਸੇ ਦੇ ਮਨ 'ਚ ਕੋਈ ਸਵਾਲ ਹੈ ਤੇ ਮੈਨੂੰ ਕਰ ਸਕਦਾ, ਉੱਠ ਕੇ ਪੁੱਛ ਸਕਦਾ। ਹਾਂਜੀ, ਦੱਸੋ।
ਹਾਂਜੀ ਸ਼ੀਨਾ ਸਾਹਿਬ, ਨਮਸਕਾਰ ਸਾਰਿਆਂ ਨੂੰ ਮੇਰਾ ਨਮਸਕਾਰ। ਮੈਂ ਕਹਿਣਾ ਚਾਹੁੰਦਾ ਹਾਂ ਕਿ ਵੀ ਜਿੰਨੀ ਵਾਰੀ ਵੀ ਮੀਟਿੰਗਾਂ ਹੁੰਦੀਆਂ ਆਪਣੀਆਂ ਸਾਰੀਆਂ, ਸਾਨੂੰ ਕਰਨਾ ਚਾਹੀਦਾ, ਇਹ ਕਰਨਾ ਚਾਹੀਦਾ ਇਸ ਤਰ੍ਹਾਂ ਦਾ, ਹਨਾ। ਪਰ ਪ੍ਰੈਕਟੀਕਲੀ ਗੱਲ ਹੈਗੀ ਆ ਕਿ ਇੱਕ ਦਿਨ ਦੇ ਵਿੱਚ ਮੰਨ ਲਓ ਕਿ ਵੀ ਵੈਨ ਲੱਗਣੀ ਆ ਜਾਂ ਆਪਣੀ ਕਾਰ, ਆਪਣਾ ਬੱਸ ਆਣੀ ਆ, ਉਹਦੇ ਵਿੱਚ ਅਸੀਂ ਕਿੰਨੇ ਕੁ ਜਾਣਿਆਂ ਨੂੰ ਡੀਲ ਕਰ ਸਕਦੇ ਹਾਂ, ਹਨਾ। ਉਸ ਵੇਲੇ ਇੰਨਾ ਕੁ ਰਸ਼ ਪੈ ਜਾਣਾ, ਜਾਂ ਮੈਂ ਜਿਸ ਤਰ੍ਹਾਂ ਵਿਜ਼ਨ ਕਰ ਰਿਹਾ ਕਿ ਵੀ ਇਸ ਤਰ੍ਹਾਂ ਦਾ ਮਾਹੌਲ ਬਣੇਗਾ, ਉਹ ਪ੍ਰੈਕਟੀਕਲੀ ਜਿਹੜੇ ਹੈਗੇ ਆ ਨਾ, ਉਹ ਇੱਕ ਮਾਹੌਲ ਨਹੀਂ ਗਾ ਬਣਨਾ ਉਸ ਤਰ੍ਹਾਂ ਦਾ। ਕਿਸੇ ਦੀ ਹੈਗੀ ਨਹੀਂ ਗੀ ਕਿਸੇ ਪਾਰਟੀ ਦੀ ਵੀ, ਭਾਵੇਂ ਕਿਸੇ ਹੋਰ ਸਟੇਟਾਂ ਵਿੱਚ ਵੀ ਵੇਖ ਲਿੱਤੀ ਜਾਵੇ, ਠੀਕ ਹੈ। ਪਰ ਉਹਨਾਂ ਦਾ ਬੈਨੀਫਿਟ ਜਿਹੜਾ ਹੈਗਾ ਨਾ ਸਕਦੇ ਆ, ਜੋ ਕੁਛ ਅੱਜ ਤੱਕ ਹੋਇਆ, ਜੋ ਕੁਛ ਮਤਲਬ ਕਿ ਕਿਹਾ ਗਿਆ ਵਾ ਕਿ ਕਿੰਨੀਆਂ ਸਕੀਮਾਂ ਸਾਡੀਆਂ ਇਹਦੇ ਅੰਡਰ ਲੈ ਕੇ ਆਏ ਆ ਸਕਦੇ ਆ। ਜੇ ਉਹਨਾਂ ਦੇ ਵਿੱਚ ਕੋਈ ਕਾਗਜ਼ੀ ਕਾਰਵਾਈ ਦੀ ਕਮੀ ਪੇਸ਼ੀ ਆ ਤਾਂ ਟਾਈਮ ਰਹਿੰਦਿਆਂ ਜਿਹੜਾ ਹੈਗਾ ਵਾ ਅਸੀਂ ਉਹਨੂੰ ਦੱਸ ਦਿੱਤਾ ਜਾਵੇ ਕਿ ਇਹ ਇਸ ਤਰ੍ਹਾਂ, ਅਦਰਵਾਈਜ਼ ਉੱਨੀ ਵੀਹ ਦੀ ਵੀ ਜਿਹੜੀ ਹੋਣੀ ਆ ਗੱਲ।
ਹੋਣਗੇ,
ਸਾਡੇ ਏਰੀਏ ਨੂੰ ਸਰ ਗੁਸਤਾਖੀ ਮਾਫ, ਸਾਡਾ ਏਰੀਆ ਜਿਹੜਾ ਗੁਰੂ ਨਾ- ਆਪਣਾ ਡੈਮਗੰਜ ਆ ਨਾ, ਇੱਥੇ
ਕੋਈ ਫਾਰਮੈਲਿਟੀ ਨਹੀਂ ਹੈਗੀ, ਬਹੁਤ ਸਰਲ ਕੰਮ ਕਰਤਾ ਔਰ ਇਹ ਹਰ ਇੱਕ ਨੂੰ ਜੋ ਮਿਲਣਾ ਚਾਹੀਦਾ ਉਹ ਮਿਲੇਗਾ। ਤੁਸੀਂ ਬੰਦੇ ਲੈ ਕੇ ਆਓ, ਤੁਹਾਡੇ ਕੋਲ ਪੁਰਾਣੇ ਤਜਰਬੇ ਉਹ ਖਤਮ ਹੋ ਗਏ, ਹੁਣ ਇਹ ਕਰਾਓ, ਤਿਆਰ ਕਰਾ ਕੇ ਤੇ ਬੰਦਿਆਂ ਨੂੰ ਲੈ ਕੇ ਆਓ।
ਪਹਿਲਾਂ ਲਿਸਟ ਤਿਆਰ ਕਰ ਲੈਂਦੇ ਜਿਹੜੇ ਰਹਿ ਨੇ ਸਰ।
ਛੀਨਾ ਇਹਨੇ ਜਿਹੜੀ ਕਹੀ।
ਬਹੁਤ ਬਹੁਤ ਧੰਨਵਾਦ।
ਅੱਜ ਦੀ ਮੀਟਿੰਗ ਕੀਤੀ ਗਈ, ਕੀ ਕਹਿਣਾ?
ਰਾਜ ਕੁਮਾਰ ਸ਼ਰਮਾ। ਅੱਜ ਜਿਹੜੀ ਹਰੀਪੁਰਾ ਮੰਡਲ ਦੀ ਮੀਟਿੰਗ ਕੀਤੀ ਸੀ ਔਰ ਉਹਦੇ ਵਿੱਚ ਆਉਣ ਵਾਲੇ ਇਲੈਕਸ਼ਨਾਂ ਦੀ ਜਿਹੜੀ ਕਿ ਆਪਣਾ ਮੋਦੀ ਜੀ ਦੀਆਂ ਯੋਜਨਾਵਾਂ ਨੇ, ਉਹਦੇ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਡੇ ਵਿੱਚ ਰਜਿੰਦਰ ਮੋਹਨ ਸਿੰਘ ਛੀਨਾ, ਜਿਹੜੇ ਕਿ ਪ੍ਰਵਾਸ ਯੋਜਨਾ ਦੇ ਪ੍ਰਮੁੱਖ ਨੇ ਬਣਾਏ ਹੋਏ, ਉਹ ਲੋਕ ਸਭਾ ਦੇ, ਉਹ ਵੀ ਪਹੁੰਚੇ ਨੇ ਔਰ ਉਹਨਾਂ ਦੇ ਨਾਲ ਆਪਣਾ ਹਰਵਿੰਦਰ ਸਿੰਘ ਸੰਧੂ, ਜਿਹੜੇ ਕਿ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹਨਾਂ ਨਾਲ ਜਨਰਲ ਸੈਕਟਰੀ ਮਨੀਸ਼ ਜੀ, ਉਹ ਵੀ ਆਏ ਨੇ ਔਰ ਆਪਣਾ ਰਾਮ ਚਾਵਲਾ ਜੀ, ਡਾਕਟਰ ਰਾਮ ਚਾਵਲਾ ਜਿਹੜੇ ਕਿ ਕੇਂਦਰੀ ਹਲਕੇ ਤੋਂ ਇੰਚਾਰਜ ਨੇ ਔਰ ਇਹਨਾਂ ਨੇ ਐਮ ਐਲ ਏ ਦੇ ਇਲੈਕਸ਼ਨ ਵੀ ਲੜਿਆ ਹੈ। ਔਰ ਮੇਰੇ ਜਨਰਲ ਸੈਕਟਰੀ ਆਪਣਾ ਮੰਡਲ ਦੇ ਅਸ਼ੋਕ ਮਨਚੰਦਾ ਜੀ ਔਰ ਸੁਨੀਲ ਸਹਿਗਲ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਉਹਨਾਂ ਨਾਲ ਪ੍ਰਦੀਪ ਸਰੀਨ ਜੀ ਵੀ, ਜਿਹੜੇ ਮੰਡਲ ਦੇ ਅਧਿਅਕਸ਼ ਨੇ, ਉਹ ਵੀ ਪਹੁੰਚੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ। ਅੱਜ ਦੀ ਟੀਮ ਦਾ ਇਹ ਮਕਸਦ ਸੀ ਕਿ ਜਿਹੜੀਆਂ ਯੋਜਨਾਵਾਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤੀਆਂ, ਉਹ ਘਰ ਘਰ ਪਹੁੰਚਾਉਣੀਆਂ ਔਰ ਕਮ ਸੇ ਕਮ ਆਪਣੇ ਜਿਹੜੇ ਕਾਰਜਕਰਤਾ ਨੇ, ਉਹਨਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ। ਬਹੁਤ ਅੱਛਾ ਲੱਗਾ ਜੀ। ਬਹੁਤ ਬਹੁਤ ਸਾਰਿਆਂ ਦਾ ਬਹੁਤ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ। ਔਰ ਮੇਰੇ ਨਾਲ ਮੇਰੇ ਵੀਰ ਛੋਟੇ ਅਮਿਤ ਜੀ, ਅ, ਅਕਸ਼ੇ ਜੀ, ਰਵੀ ਬਾਨੀ ਜੀ, ਨਰੇਸ਼ ਜੀ, ਇਹ ਸਾਰੇ ਆਪਣੀ ਟੀਮ ਨਾਲ ਖੜ੍ਹੇ ਸੀ। ਬਹੁਤ ਆਨੰਦ ਆਇਆ, ਬਹੁਤ ਮਜ਼ਾ ਆਇਆ ਇਹਨਾਂ ਦੀਆਂ ਗੱਲਾਂ ਸੁਣ ਕੇ ਔਰ ਕਾਫੀ ਅੱਛਾ ਵੀ ਲੱਗਾ ਕਿ ਜਿਹੜੀਆਂ ਯੋਜਨਾ ਦਾ ਸਾਨੂੰ ਪਤਾ ਹੀ ਨਹੀਂ ਸੀ, ਉਹ ਯੋਜਨਾਵਾਂ ਦਾ ਇਹਨਾਂ ਨੇ ਸਾਨੂੰ ਦੱਸਿਆ ਔਰ ਬਹੁਤ ਅੱਛਾ ਲੱਗਾ ਕਿ ਅਸੀਂ ਵੀ ਘਰ ਘਰ ਜਾ ਕੇ ਯੋਜਨਾਵਾਂ ਦਾ ਵਿਸਤਾਰ ਕਰਾਂਗੇ। ਜੈ ਸ਼੍ਰੀ ਰਾਮ।
ਭਾਜੀ, ਆਪਣਾ ਨਾਮ ਲੈ ਕੇ ਦੱਸ ਕੇ ਤੇ ਜਿਹੜਾ।
ਮੇਰਾ ਨਾਂ ਜੀ ਅਸ਼ੋਕ ਮਨਚੰਦਾ, ਜਨਰਲ ਸੈਕਟਰੀ, ਮੰਡਲ ਇਸਲਾਮਾਬਾਦ ਹਰੀਪੁਰਾ। ਅੱਜ ਅਸੀਂ ਆਪਣੇ ਛੋਟੇ ਵੀਰ ਰਾਜ ਕੁਮਾਰ ਜੀ ਦੇ ਘਰ ਇੱਕ ਮੀਟਿੰਗ ਕੀਤੀ ਹੈ, ਜਿਸ ਵਿੱਚ ਸਾਰੇ ਸ਼ਹਿਰ ਦੀ ਟੀਮ ਆਈ ਹੈ ਔਰ ਬਹੁਤ ਵਧੀਆ ਸਾਨੂੰ ਜਾਣਕਾਰੀ ਮਿਲੀ, ਜਿਹੜੀ ਕਿ ਸਾਨੂੰ ਜਾਣਕਾਰੀ ਨਹੀਂ ਸੀ। ਜਿਵੇਂ ਕਿ ਮੋਦੀ ਹੋਣਾਂ ਦੀਆਂ ਬਹੁਤ ਬੜੀਆਂ ਸਕੀਮਾਂ ਆਈਆਂ ਸਾਡੇ ਵਿੱਚ, ਜਿਵੇਂ ਲੋਨ ਦੀ ਜਾਂ ਆਪਣਾ ਆਯੁਸ਼ਮਾਨ ਕਾਰਡ ਦੀ ਜਾਂ ਆਧਾਰ ਕਾਰਡ ਦੀ। ਕੁਛ ਲੋਕਾਂ ਨੂੰ ਸਾਨੂੰ ਨਹੀਂ ਸੀ ਪਤਾ, ਅੱਜ ਸਾਨੂੰ ਪਤਾ ਲੱਗਾ ਅਤੇ ਅਸੀਂ ਇਸ ਬਾਰੇ ਹਰ ਇੱਕ ਘਰ ਜਾ ਕੇ ਜਾਣਕਾਰੀ ਦੇਵਾਂਗੇ। ਔਰ ਨਾਲ ਹੀ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਇੱਕ ਵੈਨ ਆ ਰਹੀ, ਜਿਹਦੇ ਵਿੱਚ ਹਰ ਕਿਸਮ ਦਾ ਅਫਸਰ ਬੈਠਾ ਹੋਏਗਾ ਔਰ ਹਰ ਕਿਸਮ ਦੀ ਯੋਜਨਾ ਜਿਹੜੀ ਹੈ ਉੱਥੇ ਹੀ ਹੱਲ ਕੀਤੀ ਜਾਏਗੀ ਸਮੱਸਿਆ ਸਾਰੀ। ਇਸ ਕਰਕੇ ਮੈਂ ਭਾਰਤੀ ਜਨਤਾ ਪਾਰਟੀ, ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਸਕੀਮਾਂ ਉਹਨਾਂ ਨੇ ਗਰੀਬਾਂ ਵਾਸਤੇ, ਜਿਵੇਂ ਕਿ ਬਾਲਣ ਦੀਆਂ ਛੱਤਾਂ ਨੇ, ਉਹਨਾਂ ਵਾਸਤੇ ਵੀ ਇੱਕ ਸਕੀਮ ਆਈ ਹੈ, ਡੇਢ ਪੌਣੇ ਦੋ ਲੱਖ ਦਾ ਲੋਨ ਬਗੈਰ ਕਿਸੇ ਵਿਆਜ ਤੋਂ, ਬਲਕਿ ਤਾਰਨਾ ਹੀ ਨਹੀਂ ਹੈਗਾ। ਉਹ ਬਾਲਿਆਂ ਦੀਆਂ ਛੱਤਾਂ ਵਾਸਤੇ ਸਕੀਮ ਆਈ ਹੈ, ਉਹ ਵੀ ਅਸੀਂ ਘਰ ਘਰ ਜਾ ਕੇ ਜਾਗਰੂਕ ਕਰਾਂਗੇ। ਔਰ ਤੁਸੀਂ ਵੇਖ ਹੀ ਲਿਆ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਨੇ ਬਾਨਵੇਂ ਸੀਟਾਂ ਲੈ ਕੇ ਪੰਜਾਬ ਦਾ ਇੱਕ ਕਿਸਮ ਦਾ ਬੇੜਾ ਹੀ ਗਰਕ ਕਰਕੇ ਰੱਖ ਦਿੱਤਾ। ਤੁਸੀਂ ਉਸ ਦਾ ਵੇਖਿਆ ਹੋਏਗਾ ਕਿ ਬਾਹਰ ਤਿੰਨ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੋ ਜਿਹਾ ਬੁਰਾ ਹਾਲ ਹੋਇਆ, ਮੇਰੇ ਹਿਸਾਬ ਨਾਲ ਅੱਜ ਤੱਕ ਜ਼ਿੰਦਗੀ ਦੇ ਵਿੱਚ ਕਿਸੇ ਪਾਰਟੀ ਦਾ ਬੁਰਾ ਹਾਲ ਨਹੀਂ ਹੋਇਆ। ਉਹਨਾਂ ਦੇ ਜ਼ੀਰੋ ਪਰਸੈਂਟ ਸੀਟਾਂ ਅਤੇ ਹੰਡਰਡ ਪਰਸੈਂਟ ਜ਼ਮਾਨਤਾਂ ਜ਼ਬਤ, ਇਹ ਅੱਜ ਤੱਕ ਅਸੀਂ ਕਦੀ ਨਹੀਂ ਸੁਣਿਆ ਜਿਹੜਾ ਕਿ ਉਹਨਾਂ ਦਾ ਹਾਲ ਹੋਇਆ। ਔਰ ਆਉਣ ਵਾਲੀ ਪੰਜਾਬ ਦੇ ਵਿੱਚ ਕਾਰਪੋਰੇਸ਼ਨ ਔਰ ਸੈਂਟਰ ਵਿੱਚ ਫਿਰ ਬੀਜੇਪੀ ਅਸੀਂ ਚਾਹਾਂਗੇ ਕਿ ਫਿਰ ਇਹ ਆਉਣ ਅਤੇ ਪੰਜਾਬ ਦਾ ਸਾਰਾ ਹੀ ਵਿਕਾਸ ਜੋਰਾਂ ਸ਼ੋਰਾਂ ਨਾਲ ਹੋਵੇ। ਇਹਨਾਂ ਗੱਲਾਂ ਨਾਲ ਮੈਂ ਨਰਿੰਦਰ ਮੋਦੀ ਜੀ ਦਾ ਔਰ ਆਪਣੇ ਛੋਟੇ ਵੀਰ ਰਾਜ ਕੁਮਾਰ ਜੀ ਦਾ ਔਰ ਸਭ ਸਾਰੀ ਬੀਜੇਪੀ ਟੀਮ ਦਾ ਧੰਨਵਾਦ ਕਰਦਾ।
ਹਾਂਜੀ ਸਰ, ਅੱਜ ਦੀ ਮੀਟਿੰਗ ਜਿਹੜੀ ਆ ਕਿਹੜੀ ਆ ਕੀਤੀ ਗਈ ਤੇ ਕੀ ਸੁਣਦੇ?
ਅੱਜ ਸਾਡੇ ਹਰੀਪੁਰਾ ਮੰਡਲ ਦੀ ਮੀਟਿੰਗ ਸਾਡੇ ਮੰਡਲ ਦੇ ਅਧਿਅਕਸ਼ ਪ੍ਰਿੰਸੀਪਲ ਪ੍ਰਦੀਪ ਸਰੀਨ ਜੀ ਦੀ ਅਧਿਅਕਸ਼ਤਾ 'ਚ ਹੋਈ। ਸਾਡੇ ਬਹੁਤ ਹੀ ਸੀਨੀਅਰ ਆਗੂ ਭਾਰਤੀ ਜਨਤਾ ਪਾਰਟੀ ਦੇ ਔਰ ਧਰਮ ਜਾਗਰਣ ਦੇ ਰਾਜਕੁਮਾਰ ਰਾਜਾ ਜੀ ਦੇ ਨਿਵਾਸ ਸਥਾਨ 'ਤੇ ਬੈਠਕ ਹੋਈ, ਜਿਸ 'ਚ ਕਾਫੀ ਸੰਖਿਆ ਦੇ ਵਿੱਚ ਇਸ ਇਲਾਕੇ ਦੇ, ਇਸ ਮੰਡਲ ਦੇ, ਬਲਾਕ ਦੇ ਸਾਰੇ ਸੀਨੀਅਰ ਕਾਰਜਕਰਤਾ ਆਏ ਔਰ ਸਪੈਸ਼ਲੀ ਰਜਿੰਦਰ ਮੋਹਨ ਸਿੰਘ ਛੀਨਾ ਜੀ, ਜਿਹੜੇ ਲੋਕ ਸਭਾ ਪ੍ਰਵਾਸ ਕਮੇਟੀ ਦੇ ਅੰਮ੍ਰਿਤਸਰ ਦੇ ਕਨਵੀਨਰ ਨੇ, ਔਰ ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਅਧਿਅਕਸ਼ ਡਾਕਟਰ ਹਰਵਿੰਦਰ ਸੰਧੂ ਜੀ, ਉਹ ਵੀ ਉਪਸਥਿਤ ਸੀ। ਸਾਡੇ ਜਨਰਲ ਸੈਕਟਰੀ ਮਨੀਸ਼ ਜੀ ਵੀ ਸੀਗੇ ਜ਼ੋਨਲ, ਔਰ ਉਹਨਾਂ ਦੇ ਨਾਲ ਨਾਲ ਸਾਡੇ ਦੋਵੇਂ ਇਸ ਮੰਡਲ ਦੇ ਦੋਨੋਂ ਜਨਰਲ ਸੈਕਟਰੀ ਮਨਚੰਦਾ ਅਸ਼ੋਕ ਮਨਚੰਦਾ ਜੀ, ਸੁਨੀਲ ਸਹਿਗਲ ਜੀ, ਉਹਨਾਂ ਨੇ ਵੀ ਸਾਰੇ ਕਾਰਜਕ੍ਰਮ 'ਚ ਉਪਸਥਿਤ ਰਹੇ। ਅੱਜ ਦੀ ਜਿਹੜੀ ਮੀਟਿੰਗ ਸੀਗੀ, ਉਹ ਹੈਗੀ ਸੀ ਲੋਕ ਸਭਾ ਪ੍ਰਵਾਸ ਕਮੇਟੀ ਦੀ, ਕਿਉਂਕਿ ਆਉਣ ਵਾਲੇ ਲੋਕ ਸਭਾ ਦੇ ਚੁਣਾਵ ਜਿਹੜੇ ਨੇ, ਉਹਨਾਂ ਦੀ ਤਿਆਰੀ ਚੱਲਦੀ ਪਈ ਹੈ। ਸ਼ਕਤੀ ਕੇਂਦਰ ਪ੍ਰਮੁੱਖ, ਪੰਨਾ ਪ੍ਰਮੁੱਖ, ਬੂਥ ਇੰਚਾਰਜ, ਮੰਡਲਾਂ ਦੀਆਂ ਟੀਮਾਂ, ਮੋਰਚਿਆਂ ਦੀਆਂ ਟੀਮਾਂ ਦਾ ਗਠਨ, ਉਹਨਾਂ ਸਾਰਿਆਂ 'ਤੇ ਵਿਸਤ੍ਰਿਤ ਜਾਣਕਾਰੀ ਵੀ ਲਿੱਤੀ ਗਈ ਔਰ ਅੱਗੇ ਉਹਨਾਂ ਨੂੰ ਠੀਕ ਤਰ੍ਹਾਂ ਨਿਰਦੇਸ਼ਿਤ ਕੀਤਾ ਗਿਆ ਵੀ ਕੰਮ ਨੂੰ ਕਿਵੇਂ ਵੰਡਿਆ ਜਾ ਸਕੇ, ਤਾਂ ਕਿ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੀ ਜਿਹੜੀ ਲੋਕ ਸਭਾ ਸੀਟ ਹੈ, ਉਹਨੂੰ ਕਿਵੇਂ ਜਿੱਤ ਸਕਦੀ ਹੈ। ਇਸੇ ਤਰ੍ਹਾਂ ਹੀ ਜਿੱਤ ਸਕਦੀ ਹੈ ਕਿ ਸਾਡੀ ਪਾਰਟੀ ਕੈਡਰ ਬੇਸਡ ਪਾਰਟੀ ਹੈ। ਤੁਸੀਂ ਤਿੰਨੋਂ ਲੋਕ ਸਭਾ, ਤਿੰਨੋਂ ਸਟੇਟਸ ਦੇ ਇਲੈਕਸ਼ਨ ਲੈ ਲਓ ਪਿਛਲੇ ਜਿਹੜੇ, ਰਾਜਸਥਾਨ, ਮੱਧ ਪ੍ਰਦੇਸ਼ ਔਰ ਝਾਰਖੰਡ, ਛੱਤੀਸਗੜ੍ਹ, ਤਿੰਨਾਂ ਇਲੈਕਸ਼ਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਪ੍ਰਚੰਡ ਬਹੁਮਤ ਨਾਲ ਇਲੈਕਸ਼ਨ ਜਿੱਤਿਆ। ਉਹਦਾ ਕਾਰਨ ਕੀ ਸੀ? ਸਭ ਤੋਂ ਪਹਿਲੇ ਤਾਂ ਨਰਿੰਦਰ ਮੋਦੀ ਜੀ, ਯਸ਼ਸਵੀ ਪ੍ਰਧਾਨ ਮੰਤਰੀ, ਉਹਨਾਂ ਦੀਆਂ ਨੀਤੀਆਂ। ਪਰ ਉਹਨਾਂ ਨੀਤੀਆਂ ਨੂੰ ਪਬਲਿਕ ਤੱਕ ਕੌਣ ਲੈ ਕੇ ਗਿਆ? ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ। ਔਰ ਉਹਨਾਂ ਸਾਰੇ ਕਾਰਜਕਰਤਾ ਨੂੰ ਅੱਜ ਇੱਥੇ ਉਹ ਸਾਰੀ ਜਿਹੜੀ ਹੈ ਟੀਮ ਬਣਾਉਣ ਵਾਸਤੇ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀਆਂ ਨੀਤੀਆਂ ਨੇ, ਜਿਹੜੀਆਂ ਮੋਦੀ ਜੀ ਦੁਆਰਾ ਚਲਾਈਆਂ ਜਾ ਰਹੀਆਂ ਗਰੀਬ ਕਲਿਆਣ ਯੋਜਨਾਵਾਂ ਨੇ, ਉਹਨਾਂ ਨੂੰ ਕਿਰਿਆਨਵਿਤ ਕਿਵੇਂ ਕੀਤਾ ਜਾ ਸਕੇ, ਉਹ ਪਬਲਿਕ ਤੱਕ ਕਿਵੇਂ ਪਹੁੰਚ ਸਕਣ, ਉਸ ਦੇ ਬਾਰੇ ਵਿਸਤ੍ਰਿਤ ਜਾਣਕਾਰੀ ਵੀ ਦਿੱਤੀ ਗਈ। ਔਰ ਇੱਕ ਆਉਣ ਵਾਲੀ ਜਿਹੜੀ ਭਾਰਤ ਵਿਕਸਿਤ ਸੰਕਲਪ ਯਾਤਰਾ, ਤੁਸੀਂ ਨਾਮ ਸੁਣਿਆ ਹੋਏਗਾ, ਜਿਹੜੀ ਮੋਦੀ ਜੀ ਨੇ ਉੱਥੋਂ ਸ਼ੁਰੂ ਕੀਤੀ ਹੈ ਦਿੱਲੀ ਤੋਂ, ਉਹ ਛੱਬੀ ਜਨਵਰੀ ਤੱਕ ਚੱਲਣ ਵਾਲੀ ਹੈ। ਉਹ ਹਰ ਜ਼ਿਲ੍ਹੇ ਦੇ ਵਿੱਚ, ਹਰ ਕੌਂਸਟੀਚੁਐਂਸੀ ਦੇ ਵਿੱਚ, ਹਰ ਵਾਰਡ ਦੇ ਵਿੱਚ ਜਾਣ ਵਾਲੀ ਹੈ। ਉਹਦੇ ਵਿੱਚ ਵੱਖਰੀਆਂ ਵੱਖਰੀਆਂ ਜਿਹੜੀਆਂ ਵੀ ਯੋਜਨਾਵਾਂ ਨੇ ਪ੍ਰਧਾਨ ਮੰਤਰੀ ਦੀਆਂ ਚੱਲਦੀਆਂ ਪਈਆਂ, ਚਾਹੇ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਚਾਹੇ ਉਹ ਉਜਵਲਾ ਗੈਸ ਯੋਜਨਾ ਹੈ, ਮੁਦਰਾ ਲੋਨ ਹੈ, ਪ੍ਰਧਾਨ ਮੰਤਰੀ ਸਵਿਧੀ ਸਵਿਧੀ ਸਵ ਨਿਧੀ ਯੋਜਨਾ ਵਾ, ਫਿਰ ਸੈਲਫ ਇੰਪਲੋਇਮੈਂਟ ਦੀ ਯੋਜਨਾ ਜਿਹੜੀ ਹੈ, ਚਾਹੇ ਵਿਸ਼ਵਕਰਮਾ ਯੋਜਨਾ, ਐਸੀਆਂ ਕੋਈ ਸਤਾਰਾਂ ਅਠਾਰਾਂ ਯੋਜਨਾਵਾਂ ਜਿੱਦਾਂ ਮੌਕੇ 'ਤੇ ਹੀ ਆਯੁਸ਼ਮਾਨ ਕਾਰਡ ਦੀ ਜਿਹੜੀ ਹੈ ਗੱਲ ਕੀਤੀ ਜਾਵੇ ਜਾਂ ਜਿੰਨੀਆਂ ਵੀ ਯੋਜਨਾਵਾਂ ਵਾ, ਉਸ ਦੀ ਸਾਰੀ ਵਿਸਤ੍ਰਿਤ ਜਾਣਕਾਰੀ ਉਸ ਵੈਨ 'ਤੇ, ਮੋਬਾਈਲ ਵੈਨ 'ਤੇ ਦਿੱਤੀ ਜਾਏਗੀ ਔਰ ਨਾਲ ਦੀ ਨਾਲ ਉਹਦੇ ਵਿੱਚ ਉਹਨੂੰ ਫਾਰਮ ਵੀ ਭਰ ਕੇ ਕੋਸ਼ਿਸ਼ ਹੋਏਗੀ ਵੀ ਨਾਲ ਦੀ ਨਾਲ ਹੀ ਉਹ ਸਬਮਿਟ ਕੀਤੇ ਜਾ ਸਕਣ। ਜਿਹਦੀ ਕੋਈ ਫੋਰਮੈਲਿਟੀ ਰਹਿ ਜਾਏਗੀ, ਉਹਦੇ ਨੋਡਲ ਅਫਸਰ ਕੋਲ ਬਾਅਦ ਦੇ ਵਿੱਚ ਅਸੀਂ ਪਹੁੰਚਾ ਸਕਦੇ ਹਾਂ। ਉਸ ਦੇ ਵਿੱਤ ਵਿੱਚ ਇਹ ਬੈਠਕ ਲਿੱਤੀ ਗਈ ਕਿਉਂਕਿ ਸਾਡੇ ਕੋਲ ਅੰਮ੍ਰਿਤਸਰ ਦੇ ਵਿੱਚ ਉਹ ਕਾਰਪੋਰੇਸ਼ਨ ਵੱਲੋਂ ਜਿਹੜੀ ਸ਼ੁਰੂ ਕੀਤੀ ਗਈ ਹੈ ਤੀਹ ਦਿਨ ਦੀ ਯੋਜਨਾ ਵਾ ਜੇ, ਉਹਦੇ ਵਿੱਚ ਦੋ ਦਿਨ ਸਾਡੇ ਅੰਮ੍ਰਿਤਸਰ ਲਾਹੌਰੀ ਗੇਟ ਔਰ ਢਪਈ ਰੋਡ 'ਤੇ ਡੈਮਗੰਜ ਉੱਥੇ ਵੈਨ ਲੱਗਣ ਵਾਲੀ ਹੈ ਔਰ ਉਹ ਪੂਰਾ ਕੈਂਪ ਰਹੇਗਾ। ਉਹਦੇ ਵਿੱਚ ਪੂਰਾ ਸ਼ਾਮੀਆਨਾ ਲਗਾ ਕੇ ਪਬਲਿਕ ਦੀ ਸਾਰੀ ਜਿਹੜੀਆਂ ਯੋਜਨਾਵਾਂ ਜਿਹੜੀਆਂ ਉਹਨਾਂ ਦੀ ਸਾਰੀਆਂ ਯੋਜਨਾਵਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪਬਲਿਕ ਤੱਕ ਕਿਵੇਂ ਪਹੁੰਚੇ, ਪਬਲਿਕ ਨੂੰ ਵੱਧ ਤੋਂ ਵੱਧ ਕਿਵੇਂ ਲਾਭ ਮਿਲੇ, ਉਹਦੀ ਸਾਰੀ ਜਿਹੜੀ ਜਾਣਕਾਰੀ ਦਿੱਤੀ ਜਾਏਗੀ।